ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਅੰਮ੍ਰਿਤ ਵੇਲੇ ਇਹ ਗੱਲਾਂ ਸਮਝ ਲੈਂਦੇ ਹੋ, ਫਿਰ ਵੇਖਿਓ ਕਿਵੇਂ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਵਾਲੇ ਭੈਣ ਭਰਾ, ਭਜਨ ਬੰਦਗੀ ਕਰਨ ਵਾਲੇ ਭੈਣ ਭਰਾ, ਇਹ ਦੋ ਕੰਮ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਦੋ ਕੰਮ ਕਰਨ ਦੇ ਨਾਲ ਤੁਹਾਡੇ ਤੇ ਕਿਰਪਾ ਹੋਰ ਵੱਧ ਜਾਵੇਗੀ। ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਜ਼ਿੰਦਗੀ ਦੇ, ਤੁਹਾਡੇ ਘਰ ਦੀ ਬਰਕਤ ਵਿੱਚ ਹੋਰ ਵਾਧਾ ਹੋਵੇਗਾ। ਸੋ ਇਹ ਦੋ ਕੰਮ ਕਿਹੜੇ ਹਨ ਤੇ ਕਿੰਜ ਅਸੀਂ ਕਰਨੇ ਹਨ, ਇਹ ਗੱਲਬਾਤ ਕਰਨ ਤੋਂ ਪਹਿਲਾਂ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਗੱਲ ਕਰ ਲੈਂਦੇ ਹਾਂ। ਇਹ ਸਾਰੀ ਗੱਲਬਾਤ ਆਪਾਂ ਇੱਕ ਛੋਟੀ ਜਿਹੀ ਕਹਾਣੀ ਦੇ ਰਾਹੀਂ ਸਮਝ ਲੈਂਦੇ ਹਾਂ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਹੈ। ਇੱਦਾਂ ਹੀ ਆਖਦੇ ਹਨ, ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਬਾਹਰਵਾਰ ਇੱਕ ਸੰਤ ਮਹਾਂਪੁਰਖ ਜੀ ਰਹਿੰਦੇ ਸਨ। ਕਹਿੰਦੇ ਉਹ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ, ਉੱਠ ਕੇ ਇਸ਼ਨਾਨ ਕਰਦੇ, ਫਿਰ ਪਰਮ ਪਿਤਾ ਪਰਮਾਤਮਾ ਜੀ ਦਾ ਧਿਆਨ ਧਰਦੇ, ਭਾਵ ਕਿ ਨਾਮ ਸਿਮਰਨ ਦਾ ਜਾਪ ਕਰਦੇ। ਕਹਿੰਦੇ ਉਹਨਾਂ ਦਾ ਚਿਹਰਾ ਹਮੇਸ਼ਾ ਪ੍ਰਕਾਸ਼ਮਾਨ ਰਹਿੰਦਾ। ਲੋਕ ਅਕਸਰ ਕਹਿੰਦੇ ਸੀ ਕਿ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਹੀ ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ, ਮਨ ਨੂੰ ਅਜੀਬ ਜਿਹੀ ਠੰਡਕ ਮਿਲ ਜਾਂਦੀ ਹੈ। ਇਸ ਕਰਕੇ ਸਵੇਰੇ ਸ਼ਾਮ ਪਿੰਡ ਦੇ ਲੋਕ ਮਹਾਂਪੁਰਖਾਂ ਦੇ ਦਰਸ਼ਨ ਕਰਨ ਲਈ ਆਉਂਦੇ, ਉਹਨਾਂ ਦੇ ਬਚਨ ਸੁਣਨ ਲਈ ਆਉਂਦੇ। ਜੇਕਰ ਕਿਸੇ ਦਾ ਜੀਵਨ ਦੇ ਵਿੱਚ ਕੋਈ ਪਰੇਸ਼ਾਨੀ ਹੁੰਦੀ, ਕੋਈ ਸਮੱਸਿਆ ਹੁੰਦੀ, ਤਾਂ ਲੋਕ ਮਹਾਂਪੁਰਖਾਂ ਤੋਂ ਉਹ ਮੁਸ਼ਕਿਲ ਤੇ ਪਰੇਸ਼ਾਨੀ ਦਾ ਹੱਲ ਪੁੱਛਦੇ। ਉਹ ਮਹਾਂਪੁਰਖ ਹਮੇਸ਼ਾ ਹਰੇਕ ਮਨੁੱਖ ਨੂੰ ਅੰਮ੍ਰਿਤ ਵੇਲੇ ਦੇ ਨਾਲ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਨਾਲ ਜੋੜਦੇ। ਭਾਈ ਅੰਮ੍ਰਿਤ ਵੇਲੇ ਉੱਠਿਆ ਕਰੋ, ਉੱਠ ਕੇ ਨਾਮ ਜਪਿਆ ਕਰੋ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਜੇਕਰ ਕੋਈ ਮਨੁੱਖ ਇਹ ਪੁੱਛਦਾ ਕਿ ਬਾਬਾ ਜੀ, ਤੁਸੀਂ ਹਰ ਵੇਲੇ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਤੇ ਜ਼ੋਰ ਕਿਉਂ ਦਿੰਦੇ ਹੋ? ਬਾਬਾ ਜੀ ਹੱਸ ਕੇ ਕਹਿ ਦਿੰਦੇ, ਅੰਮ੍ਰਿਤ ਵੇਲਾ ਉਹ ਵੇਲਾ ਹੈ ਜਦੋਂ ਰੱਬ ਦੀ ਰਹਿਮਤ ਧਰਤੀ ਤੇ ਵਰਸਦੀ ਹੈ, ਜਦੋਂ ਰੱਬ ਸਾਡੇ ਬੜੇ ਨੇੜੇ ਹੁੰਦੇ ਹਨ। ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨੀ ਸਮਝੋ ਮਾਲਕ ਦੀ ਕਿਰਪਾ ਵਰਤ ਰਹੀ ਹੁੰਦੀ ਹੈ। ਇਹ ਵੇਲਾ ਸਾਡੀ ਆਤਮਾ ਦਾ ਪਰਮਾਤਮਾ ਨਾਲ ਮੇਲ ਦਾ ਵੇਲਾ ਹੁੰਦਾ ਹੈ। ਸੋ ਆਖਦੇ ਹਨ ਕਿ ਮਹਾਂਪੁਰਖ ਜੀ ਬੜੇ ਹੀ ਪਿਆਰ ਦੇ ਨਾਲ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਬਾਰੇ ਸਮਝਾਉਂਦੇ।
ਕਹਿੰਦੇ ਇੱਕ ਦਿਨ ਨਾ ਉਸੇ ਹੀ ਪਿੰਡ ਵਿੱਚ ਇੱਕ ਮਨੁੱਖ ਬਾਬਾ ਜੀ ਦੇ ਕੋਲ ਆਇਆ। ਆ ਕੇ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਸਮੱਸਿਆਵਾਂ ਬਾਬਾ ਜੀ ਨੂੰ ਦੱਸਣ ਲੱਗਾ। ਬਾਬਾ ਜੀ, ਮੈਂ ਬੜੀ ਮਿਹਨਤ ਕਰਦਾ ਹਾਂ, ਪਰ ਫਿਰ ਵੀ ਮੇਰੀ ਕੀਤੀ ਮਿਹਨਤ ਦਾ ਫਲ ਮੈਨੂੰ ਨਹੀਂ ਮਿਲਦਾ। ਘਰ ਵਿੱਚ ਪੈਸੇ ਦੀ ਤੰਗੀ ਹੈ, ਸਿਰ 'ਤੇ ਕਰਜ਼ਾ ਚੜ੍ਹ ਚੁੱਕਾ ਹੈ, ਮਾਂ ਵੀ ਮੇਰੀ ਬਿਮਾਰ ਹੁਣ ਰਹਿਣ ਲੱਗ ਪਈ ਹੈ। ਮੈਂ ਆਪਣੇ ਬੱਚਿਆਂ ਦਾ, ਪਰਿਵਾਰ ਦਾ ਪਾਲਣ ਪੋਸ਼ਣ ਠੀਕ ਤਰੀਕੇ ਨਾਲ ਨਹੀਂ ਕਰ ਪਾ ਰਿਹਾ। ਇਸ ਕਰਕੇ ਮੈਨੂੰ ਹਰ ਸਮੇਂ ਟੈਨਸ਼ਨ ਰਹਿੰਦੀ ਹੈ। ਮੈਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ। ਮੇਰੀਆਂ ਇਹ ਟੈਨਸ਼ਨਾਂ, ਪਰੇਸ਼ਾਨੀਆਂ ਤਾਂ ਦਿਨੋਂ ਦਿਨ ਵੱਧਦੀਆਂ ਹੀ ਜਾ ਰਹੀਆਂ ਹਨ। ਮੈਨੂੰ ਸਮਝ ਨਹੀਂ ਆ ਰਹੀ ਕਿ ਮੇਰੇ ਤੋਂ ਗਲਤੀ ਕੀ ਹੋ ਗਈ, ਰੱਬ ਮੇਰੇ ਨਾਲ ਇੱਦਾਂ ਕਿਉਂ ਕਰ ਰਹੇ ਹਨ, ਰੱਬ ਨੇ ਮੇਰੀ ਕਿਸਮਤ ਦੇ ਵਿੱਚ ਸੁੱਖ ਕਿਉਂ ਨਹੀਂ ਲਿਖਿਆ। ਭਾਵ ਉਹ ਕਿਤੇ ਨਾ ਕਿਤੇ ਜਾਣੇ ਅਣਜਾਣੇ ਵਿੱਚ ਰੱਬ ਦੇ ਨਾਲ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕਰ ਰਿਹਾ ਸੀ, ਆਪਣੀ ਕਿਸਮਤ ਨੂੰ ਕੋਸਦਾ ਪਿਆ ਸੀ। ਕਹਿੰਦੇ ਬਾਬਾ ਜੀ ਨੇ ਬੜੇ ਧਿਆਨ ਦੇ ਨਾਲ ਉਹਦੀਆਂ ਗੱਲਾਂ ਸੁਣੀਆਂ ਤੇ ਕਿਹਾ, ਪੁੱਤਰ, ਪਹਿਲਾਂ ਮੈਨੂੰ ਇਹ ਦੱਸ ਕਿ ਤੇਰਾ ਨਿੱਤ ਦਾ ਨੇਮ ਕੀ ਹੈ, ਕਿ ਤੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਦਾ ਹੈ? ਤੇ ਕਹਿੰਦੇ ਉਸ ਮਨੁੱਖ ਨੇ ਕਿਹਾ, ਬਾਬਾ ਜੀ, ਰਾਤ ਭਰ ਟੈਨਸ਼ਨ ਕਰਕੇ ਮੈਨੂੰ ਨੀਂਦ ਨਹੀਂ ਆਉਂਦੀ ਤੇ ਜਦੋਂ ਸਵੇਰ ਹੁੰਦੀ ਹੈ, ਭਾਵ ਕਿ ਅੰਮ੍ਰਿਤ ਵੇਲਾ ਹੁੰਦਾ, ਉਦੋਂ ਮੈਨੂੰ ਨੀਂਦ ਆ ਜਾਂਦੀ ਹੈ। ਇਸ ਕਰਕੇ ਮੈਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦਾ, ਲੇਟ ਉੱਠਦਾ ਹਾਂ ਤੇ ਲੇਟ ਉੱਠਣ ਕਰਕੇ ਜਲਦੀ ਦੇ ਨਾਲ ਆਪਣੇ ਸਾਰੇ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦਾ ਹਾਂ। ਬਾਬਾ ਜੀ ਨੇ ਕਿਹਾ, ਪੁੱਤਰ, ਤੂੰ ਇੱਥੇ ਗਲਤੀ ਕਰ ਰਿਹਾ ਹੈ। ਬਾਬਾ ਜੀ ਨੇ ਕਿਹਾ, ਪੁੱਤਰ, ਤੂੰ ਸਿਰਫ ਆਹ ਇੱਕ ਗਲਤੀ ਨੂੰ ਸੁਧਾਰ ਲਾ ਪਹਿਲਾਂ, ਤੇਰੀ ਜ਼ਿੰਦਗੀ ਵਿੱਚ ਆਪਣੇ ਆਪ ਹੀ ਸੁਧਾਰ ਹੋ ਜਾਵੇਗਾ। ਤੂੰ ਕੱਲ੍ਹ ਤੋਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇ, ਪਰ ਅੰਮ੍ਰਿਤ ਵੇਲੇ ਤੇਰੇ ਤੋਂ ਤਾਂ ਉੱਠਿਆ ਜਾਵੇਗਾ ਜੇ ਤੂੰ ਰਾਤ ਦਾ ਵੇਲਾ ਸੰਭਾਲ ਲਵੇਂਗਾ। ਰਾਤ ਨੂੰ ਆਪਣੀਆਂ ਚਿੰਤਾਵਾਂ, ਪਰੇਸ਼ਾਨੀਆਂ ਬਾਰੇ ਨਾ ਸੋਚਿਆ ਕਰ। ਰਾਤ ਨੂੰ ਸੌਣ ਵੇਲੇ ਰੱਬ ਦਾ ਨਾਮ ਜਪਿਆ ਕਰ, ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਹੀ ਸੌਂਇਆ ਕਰ। ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਅੰਮ੍ਰਿਤ ਵੇਲਾ ਬਖਸ਼ ਦਿਓ, ਮੈਨੂੰ ਆਪਣੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਬਖਸ਼ੋ। ਕਿਉਂਕਿ ਸਾਧ ਸੰਗਤ ਜੀ, ਮਹਾਂਪੁਰਖ ਜੀ ਅਕਸਰ ਹੀ ਅੰਮ੍ਰਿਤ ਵੇਲੇ ਨੂੰ ਪਰਮ ਪਿਤਾ ਪਰਮਾਤਮਾ ਜੀ ਦੀ ਗੋਦ ਦੱਸਦੇ ਹਨ। ਸੋ ਬਾਬਾ ਜੀ ਨੇ ਉਹਨੂੰ ਜੁਗਤੀ ਦੱਸੀ ਕਿ ਰਾਤ ਨੂੰ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਹੀ ਸੌਂਇਆ ਕਰ, ਪਰਮਾਤਮਾ ਦਾ ਨਾਮ ਜਪ ਕੇ ਸੌਂਇਆ ਕਰ, ਤੈਨੂੰ ਆਪਣੇ ਆਪ ਹੀ ਰਾਤ ਨੂੰ ਸੋਹਣੀ ਤੇ ਗੂੜ੍ਹੀ ਨੀਂਦ ਆ ਜਾਵੇਗੀ, ਤੈਨੂੰ ਅੰਮ੍ਰਿਤ ਵੇਲੇ ਜਾਗ ਵੀ ਆ ਜਾਵੇਗੀ। ਫਿਰ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਨਾਮ ਸਿਮਰਨ ਕਰਿਆ ਕਰ। ਫਿਰ ਉਸ ਤੋਂ ਬਾਅਦ ਤੂੰ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿਆ ਕਰ। ਵੇਖੀਂ, ਜਿਸ ਦਿਨ ਤੋਂ ਅੰਮ੍ਰਿਤ ਵੇਲੇ ਉੱਠ ਕੇ ਤੂੰ ਨਾਮ ਜਪੇਂਗਾ, ਵਾਹਿਗੁਰੂ ਜੀ ਤੇਰੇ ਰਸਤੇ ਆਪਣੇ ਆਪ ਸਾਫ਼ ਕਰ ਦੇਣਗੇ। ਕਹਿੰਦੇ ਬਾਬਾ ਜੀ ਨੇ ਉਹਨੂੰ ਬੜੇ ਹੀ ਪਿਆਰ ਨਾਲ ਅੰਮ੍ਰਿਤ ਵੇਲੇ ਤੇ ਨਾਲ ਹੀ ਨਿਤਨੇਮ ਦੇ ਫਾਇਦੇ ਦੱਸੇ। ਬਾਬਾ ਜੀ ਨੇ ਕਿਹਾ, ਇਹ ਵੇਲਾ ਸਾਡੀ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਣ ਦਾ ਵੇਲਾ ਹੁੰਦਾ ਹੈ।
ਇਸ ਵੇਲੇ ਜਦੋਂ ਅਸੀਂ ਨਾਮ ਜਪਦੇ ਹਾਂ, ਸਾਡਾ ਮਨ ਸ਼ੁੱਧ ਹੁੰਦਾ ਹੈ, ਸਾਡੇ ਮਨ ਨੂੰ ਇੱਕ ਨਵੀਂ ਊਰਜਾ, ਐਨਰਜੀ ਮਿਲਦੀ ਹੈ। ਸਵੇਰੇ ਫਿਰ ਅੰਮ੍ਰਿਤ ਵੇਲੇ ਕੀਤਾ ਹੋਇਆ ਜਾਪ ਪਰਮਾਤਮਾ ਨਾਲ ਜੋੜਦਾ ਹੈ। ਸਿਮਰਨ ਸਾਡੇ ਦਿਲ ਵਿੱਚ ਵਸ ਜਾਂਦਾ ਹੈ, ਸਾਡੇ ਮਨ ਵਿੱਚ ਵਸਦਾ ਹੈ, ਸਾਡੇ ਮਨ ਨੂੰ ਸਾਰਾ ਦਿਨ ਫਿਰ ਸ਼ਾਂਤ ਰੱਖਦਾ ਹੈ। ਜਿਹਦਾ ਮਨ ਸ਼ਾਂਤ, ਉਹਦਾ ਹਰ ਕੰਮ ਵੀ ਵਧੀਆ ਤਰੀਕੇ ਨਾਲ ਸੰਪੂਰਨ ਹੋਵੇਗਾ। ਸੋ ਤੂੰ ਆਪਣੇ ਦਿਨ ਦੀ ਸ਼ੁਰੂਆਤ ਨੂੰ ਬਦਲ ਕੇ ਵੇਖ, ਤੇਰੀ ਜ਼ਿੰਦਗੀ ਆਪਣੇ ਆਪ ਬਦਲ ਜਾਣੀ ਹੈ। ਸਵੇਰੇ ਉੱਠ ਕੇ ਰੱਬ ਦਾ ਨਾਮ ਜਪਿਆ ਕਰ, ਤੇਰਾ ਸਾਰਾ ਦਿਨ ਸੋਹਣਾ ਲੰਘੂਗਾ। ਸੋ ਕਹਿੰਦੇ ਕਿ ਉਸ ਮਨੁੱਖ ਨੇ ਨਾ ਬਾਬਾ ਜੀ ਦੇ ਸਾਰੇ ਹੀ ਬਚਨ ਮੰਨੇ, ਜਿਵੇਂ ਜਿਵੇਂ ਬਾਬਾ ਜੀ ਨੇ ਕਿਹਾ। ਰਾਤ ਨੂੰ ਸੌਣ ਵੇਲੇ ਰੱਬ ਦਾ ਨਾਮ ਜਪਣਾ, ਅਰਦਾਸ ਬੇਨਤੀ ਹੀ ਕਰਕੇ ਸੌਣਾ, ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਆਪ ਉਠਾ ਦਿਓ। ਤੇ ਕਹਿੰਦੇ ਹੌਲੀ ਹੌਲੀ ਉਹਦਾ ਰਾਤ ਦਾ ਸੌਣ ਦਾ ਵੇਲਾ ਸੈੱਟ ਹੋ ਗਿਆ। ਰਾਤ ਨੂੰ ਸੋਹਣੀ ਤੇ ਗੂੜ੍ਹੀ ਨੀਂਦ ਆਉਣ ਲੱਗੀ। ਸਵੇਰੇ ਅੰਮ੍ਰਿਤ ਵੇਲੇ ਆਪਣੇ ਆਪ ਅਲਾਰਮ ਤੋਂ ਬਿਨਾਂ ਜਾਗ ਆਉਣੀ ਸ਼ੁਰੂ ਹੋ ਗਈ। ਉਹਨੇ ਨਾਮ ਜਪਣਾ ਸ਼ੁਰੂ ਕੀਤਾ। ਜਿਵੇਂ ਜਿਵੇਂ ਨਾਮ ਜਪਿਆ, ਉਹਦੇ ਮਨ ਦੀ ਭਟਕਣਾ ਦੂਰ ਹੋ ਗਈ, ਮਨ ਸ਼ਾਂਤ ਰਹਿਣ ਲੱਗਾ। ਉਹਦੀ ਜ਼ਿੰਦਗੀ ਦੀਆਂ, ਉਹਦੇ ਘਰ ਪਰਿਵਾਰ ਦੀਆਂ ਸਾਰੀਆਂ ਸਮੱਸਿਆਵਾਂ ਹੀ ਹੱਲ ਹੋਣ ਲੱਗੀਆਂ, ਕਿਉਂਕਿ ਰੋਜ਼ ਦਾ ਸਿਮਰਨ, ਰੋਜ਼ ਦੀ ਅਰਦਾਸ ਨੇ ਉਹਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਉਹਦਾ ਗੁੱਸਾ ਘਟ ਗਿਆ। ਜਦੋਂ ਗੁੱਸਾ ਘਟਿਆ ਤਾਂ ਘਰ ਦਾ ਮਾਹੌਲ ਤਾਂ ਬਦਲਣਾ ਹੀ ਸੀ। ਕਹਿੰਦੇ ਕੁਝ ਮਹੀਨਿਆਂ ਵਿੱਚ ਨਾ ਉਹਦੀਆਂ ਸਾਰੀਆਂ ਸਮੱਸਿਆਵਾਂ ਦੇ ਹੱਲ ਹੋਣੇ ਸ਼ੁਰੂ ਹੋਏ। ਉਹਦੀ ਜਿਹੜੀ ਫਸਲ ਸੀ ਸੋਹਣੀ ਹੋਈ ਤੇ ਕਰਜ਼ਾ ਵੀ ਉਤਰ ਗਿਆ। ਘਰ ਦੇ ਜੀਅ ਵੀ ਖੁਸ਼ ਰਹਿਣ ਲੱਗੇ, ਤੰਦਰੁਸਤ ਰਹਿਣ ਲੱਗੇ। ਪਿੰਡ ਵਾਲੇ ਅਕਸਰ ਕਹਿੰਦੇ ਕਿ ਤੇਰੀ ਤਾਂ ਕਿਸਮਤ ਬਦਲ ਗਈ। ਕਹਿੰਦੇ ਕਿ ਉਸ ਮਨੁੱਖ ਨੇ ਇੱਕ ਦਿਨ ਬਾਬਾ ਜੀ ਦੇ ਕੋਲ ਗਿਆ ਤੇ ਜਾ ਕੇ ਧੰਨਵਾਦ ਕੀਤਾ, ਬਾਬਾ ਜੀ ਤੁਹਾਡੇ ਕਰਕੇ ਮੇਰੀ ਕਿਸਮਤ ਬਦਲੀ ਹੈ। ਪਰ ਕਹਿੰਦੇ ਮਹਾਂਪੁਰਖਾਂ ਨੇ ਕਿਹਾ, ਪੁੱਤਰਾ ਮੇਰੇ ਕਰਕੇ ਤੇਰੀ ਕਿਸਮਤ ਨਹੀਂ ਬਦਲੀ, ਤੇਰੀ ਕਿਸਮਤ ਅੰਮ੍ਰਿਤ ਵੇਲੇ ਦੇ ਨਾਮ ਜਪਣ ਕਰਕੇ ਬਦਲੀ ਹੈ। ਇਹ ਤੈਨੂੰ ਸਭ ਅੰਮ੍ਰਿਤ ਵੇਲੇ ਨਾਮ ਜਪਣ ਦਾ ਹੀ ਫਲ ਮਿਲਿਆ ਹੈ। ਕਿਉਂਕਿ ਪੁੱਤਰ ਜੋ ਰੱਬ ਨੂੰ ਪਹਿਲ ਦਿੰਦਾ ਹੈ, ਰੱਬ ਉਹਨੂੰ ਫਿਰ ਕਦੇ ਵੀ ਖਾਲੀ ਨਹੀਂ ਛੱਡਦਾ। ਸੋ ਸਾਧ ਸੰਗਤ ਜੀ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਇਹ ਸੀ ਕਿ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਕੀਤੀ ਹੋਈ ਭਜਨ ਬੰਦਗੀ ਤੇ ਜਪਿਆ ਹੋਇਆ ਨਾਮ ਸਾਡੀ ਜ਼ਿੰਦਗੀ ਵਿੱਚ ਬਰਕਤ ਲੈ ਕੇ ਆਉਂਦਾ ਹੈ। ਜਦੋਂ ਵੀ ਅਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਇਸ਼ਨਾਨ ਵਗੈਰਾ ਕਰਕੇ ਨਾਮ ਸਿਮਰਨ ਕਰਨਾ ਹੈ, ਉਸ ਵੇਲੇ ਕੋਲ ਅਸੀਂ ਜਲ ਦਾ ਇੱਕ ਗਲਾਸ ਭਰ ਕੇ ਰੱਖਣਾ ਹੈ। ਜਦੋਂ ਤੁਸੀਂ ਨਾਮ ਜਪ ਕੇ ਵਿਹਲੇ ਹੋ ਜਾਂਦੇ ਹੋ, ਉਸ ਸਮੇਂ ਤੁਸੀਂ ਕੀ ਕਰਨਾ ਹੈ, ਇਸ ਜਲ ਦਾ ਛਿੜਕਾਅ ਘਰ ਵਿੱਚ ਕਰਨਾ ਹੈ। ਇਹ ਜਲ ਫਿਰ ਅੰਮ੍ਰਿਤ ਰੂਪੀ ਬਣ ਜਾਵੇਗਾ। ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵ ਊਰਜਾ ਦੂਰ ਹੋਵੇਗੀ, ਸਕਾਰਾਤਮਕ ਊਰਜਾ ਦਾ ਵਾਸ ਹੋਵੇਗਾ। ਕਈ ਭੈਣ ਭਰਾ ਆਖ ਦਿੰਦੇ ਆ, ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਕੀ ਮਿਲਦਾ ਹੈ? ਮਹਾਂਪੁਰਖ ਜੀ ਆਖਦੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠਣ ਵਾਲਾ ਮਨੁੱਖ ਬੜਾ ਵੱਡਿਆਂ ਭਾਗਾਂ ਵਾਲਾ ਹੁੰਦਾ ਹੈ।
ਉਹਦੇ ਉੱਤੇ ਪਰਮਾਤਮਾ ਦੀ ਕਿਰਪਾ ਛੇਤੀ ਹੁੰਦੀ ਹੈ, ਕਿਉਂਕਿ ਉਹੀ ਅੰਮ੍ਰਿਤ ਵੇਲੇ ਜਾਗ ਸਕਦਾ ਹੈ ਜਿਹਨੂੰ ਪਰਮਾਤਮਾ ਜੀ ਆਪ ਜਗਾਉਂਦੇ ਆ। ਅੰਮ੍ਰਿਤ ਵੇਲੇ ਉੱਠ ਜਾਣਾ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦੇਣਾ, ਇਹੀ ਸਾਡੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਵੱਡੀ ਦਾਤ ਹੋਰ ਕੋਈ ਹੋ ਹੀ ਨਹੀਂ ਸਕਦੀ। ਮੂੰਹੋਂ ਉਸ ਵੇਲੇ ਇੱਕ ਵਾਰ ਵੀ ਬੋਲਿਆ ਹੋਇਆ ਵਾਹਿਗੁਰੂ ਵਾਹਿਗੁਰੂ ਤੁਹਾਡੀ ਕਿਸਮਤ ਬਦਲ ਕੇ ਰੱਖਣ ਦੀ ਤਾਕਤ ਰੱਖਦਾ ਹੈ। ਫਿਰ ਉਸ ਮਨੁੱਖ ਤੇ ਪਰਮਾਤਮਾ ਜੀ ਦੀ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਨਾਮ ਜਪਦੇ ਹੋ, ਬੜੇ ਹੀ ਵਡਭਾਗੇ ਹੋ। ਜਦੋਂ ਅੰਮ੍ਰਿਤ ਵੇਲੇ ਜਾਗ ਆਉਂਦੀ, ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰੋ। ਤੁਹਾਡਾ ਪਰਮਾਤਮਾ ਜੀ ਸ਼ੁਕਰ ਹੈ, ਤੁਸੀਂ ਮੈਨੂੰ ਆਪ ਉਠਾਇਆ, ਮੇਰੇ ਤੇ ਕਿਰਪਾ ਕੀਤੀ। ਅੰਮ੍ਰਿਤ ਵੇਲੇ ਦਾ ਉੱਠਣਾ ਸਮਝੋ ਕਿ ਮਾਲਕ ਜੀ ਤੁਹਾਡੇ ਤੇ ਮਿਹਰਬਾਨ ਹੋ ਚੁੱਕੇ ਹਨ। ਜਿਸ ਘਰ ਦੇ ਸਾਰੇ ਹੀ ਜੀ ਅੰਮ੍ਰਿਤ ਵੇਲੇ ਨੂੰ ਸੰਭਾਲਦੇ ਹੋਣਗੇ ਨਾ, ਉਹ ਘਰ ਤਾਂ ਸੱਚਮੁੱਚ ਹੀ ਸਵਰਗ ਹੋਵੇਗਾ। ਬਾਕੀ ਘਰ ਦੇ ਜੀ ਜੇਕਰ ਲੰਮੀਆਂ ਤਾਣ ਕੇ ਸੌਂ ਜਾਣ ਤਾਂ ਇੱਕ ਜੀ ਹੀ ਉੱਠਦਾ ਹੋਵੇ, ਉਸ ਨਾਲ ਵੀ ਸਾਰੇ ਪਰਿਵਾਰ ਦੀ ਕਿਸਮਤ ਬਦਲ ਸਕਦੀ ਹੈ, ਘਰ ਪਰਿਵਾਰ ਵਿੱਚ ਖੁਸ਼ਹਾਲੀ ਆ ਸਕਦੀ ਹੈ। ਇਸ ਲਈ ਇਹ ਵੀ ਕੋਸ਼ਿਸ਼ ਕਰਿਆ ਕਰੋ ਕਿ ਸਾਰੇ ਹੀ ਪਰਿਵਾਰ ਦੇ ਜੀ ਸਵੇਰ ਵੇਲੇ ਅੰਮ੍ਰਿਤ ਵੇਲੇ ਉੱਠ ਕੇ ਇਸ ਵੇਲੇ ਨੂੰ ਸੰਭਾਲ ਲੈਣ। ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਇੱਕ ਜਾਣਾ ਅੰਮ੍ਰਿਤ ਵੇਲੇ ਉੱਠਦਾ ਹੈ, ਉਸਨੇ ਜਦੋਂ ਪਾਠ ਲਗਾ ਦਿੱਤਾ, ਕੀਰਤਨ ਲਗਾ ਦਿੱਤਾ, ਤੇ ਕਈ ਵਾਰ ਦੂਜਿਆਂ ਨੂੰ ਦੋ ਆਵਾਜ਼ਾਂ ਮਾਰੀ ਜਾਣਗੇ, ਉਹ ਉੱਠ ਹੀ ਨਹੀਂ ਪਾਉਂਦੇ। ਉਹ ਸਗੋਂ ਆਪਣਾ ਬਿਸਤਰ ਤੇ ਸਗੋਂ ਚਾਦਰ ਕੱਸ ਕੇ ਸੌਂ ਜਾਂਦੇ ਹਨ। ਉੱਠ ਵੀ ਪੈਣ, ਉੱਠ ਕੇ ਨਾਮ ਨਹੀਂ ਜਪਦੇ, ਉਠਾਉਣ ਵਾਲੇ ਦੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੇ ਹਨ ਕਿ ਤੂੰ ਮੇਰੀ ਨੀਂਦ ਖਰਾਬ ਕਰ ਦਿੱਤੀ। ਉੱਠਦਿਆਂ ਸਾਰ ਮੋਬਾਈਲ ਚਲਾਉਣਾ ਸ਼ੁਰੂ ਕਰ ਦੇਣਗੇ ਜਾਂ ਦੁਨਿਆਵੀ ਕੰਮ ਧੰਦਿਆਂ ਨੂੰ ਲੱਗ ਪੈਂਦੇ ਹਨ। ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ ਮਾਲਕ ਦੀ ਕਿਰਪਾ ਹੁੰਦੀ ਹੈ। ਸਾਧ ਸੰਗਤ ਜੀ, ਉਹ ਵਿਹਲੇ ਸਮੇਂ ਵਿੱਚ ਕਦੇ ਟੀਵੀ ਵੇਖ ਲਿਆ, ਕਦੇ ਮੋਬਾਈਲ ਚਲਾ ਲਿਆ, ਕਦੀ ਇੱਧਰ ਉੱਧਰ ਦੀਆਂ ਗੱਲਾਂ ਕਰ ਲਈਆਂ, ਪਰ ਕਦੇ ਵੀ ਉਸ ਸਮੇਂ ਨੂੰ ਸਹੀ ਪਾਸੇ ਲਾਉਂਦੇ, ਰੱਬ ਦਾ ਨਾਮ ਨਹੀਂ ਜਪਦੇ। ਇਹਨਾਂ ਨੇ ਨਾਮ ਜਪਣਾ ਨਾ, ਉਹ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚੋਂ ਵੀ ਪਾਤਸ਼ਾਹ ਜੀ ਨੂੰ ਯਾਦ ਕਰ ਲੈਂਦੇ ਹਨ। ਗੁਰੂ ਘਰੇ ਕਈ ਲੋਕ ਜਿਹੜੇ ਨਹੀਂ ਜਾਂਦੇ ਤੇ ਕਈ ਲੋਕ ਡਿਊਟੀਆਂ ਵਾਲੇ ਡਿਊਟੀ ਜਾਣ ਤੋਂ ਪਹਿਲਾਂ ਵੀ ਗੁਰੂ ਘਰ ਜਾ ਕੇ ਮੱਥਾ ਟੇਕਦੇ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਜਾਂਦੇ ਆ, ਆਗਿਆ ਲੈਂਦੇ ਆ, ਫਿਰ ਆਪਣੇ ਕੰਮ ਧੰਦੇ ਨੂੰ ਸ਼ੁਰੂ ਕਰਦੇ ਆ। ਇਹ ਮਾਲਕ ਦੀ ਕਿਰਪਾ ਦੀਆਂ ਨਿਸ਼ਾਨੀਆਂ ਹੁੰਦੀਆਂ ਹਨ। ਪਰਮਾਤਮਾ ਜੀ ਆਖਦੇ ਹਨ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਵੀ ਅਸੀਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਜਪ ਸਕਦੇ। ਇਸ ਲਈ ਸਾਧ ਸੰਗਤ ਜੀ, ਤੁਸੀਂ ਵੱਡਿਆਂ ਭਾਗਾਂ ਵਾਲੇ ਹੋ।
ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦਾ ਕਦੇ ਵੀ ਹੰਕਾਰ ਨਹੀਂ ਕਰਨਾ, ਮਾਣ ਨਹੀਂ ਕਰਨਾ ਕਿ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਮੇਰੇ ਤੇ ਕਿਰਪਾ ਕੀਤੀ ਹੈ, ਮੈਨੂੰ ਆਪਣੀ ਗੋਦ 'ਚ ਬਿਠਾ ਕੇ ਆਪਣਾ ਨਾਮ ਜਪਾਇਆ ਹੈ। ਉਸ ਵੇਲੇ ਵਿੱਚ ਵੀ ਪਰਮਾਤਮਾ ਜੀ ਦੀ ਰਹਿਮਤ ਹੀ ਸਮਝਣੀ ਹੈ। ਹਰ ਰੋਜ਼ ਅੰਮ੍ਰਿਤ ਵੇਲੇ ਜੇਕਰ ਉੱਠ ਜਾਂਦੇ ਹੋ, ਨਾਮ ਜਪੋ, ਮਾਲਕ ਦਾ ਸ਼ੁਕਰਾਨਾ ਕਰੋ। ਫਿਰ ਜੋ ਵੀ ਤੁਸੀਂ ਦਾਤ ਪਰਮਾਤਮਾ ਕੋਲੋਂ ਮੰਗਣੀ ਹੈ ਉਹ ਮੰਗੋ, ਪਰਮਾਤਮਾ ਜੀ ਤੁਹਾਡੀ ਮਨ ਦੀਆਂ ਸਾਰੀਆਂ ਮੁਰਾਦਾਂ ਨੂੰ ਪੂਰੀਆਂ ਕਰ ਦੇਣਗੇ। ਸਾਧ ਸੰਗਤ ਜੀ, ਅੱਜ ਕੱਲ੍ਹ ਕੀ ਚੱਲ ਰਿਹਾ ਕਿ ਅਸੀਂ ਗੁਰੂ ਦਾ ਦਰ ਛੱਡ ਕੇ ਇੱਧਰ ਉੱਧਰ ਹੋਰ ਹੀ ਭਰਮ ਭੁਲੇਖਿਆਂ 'ਚ ਭਟਕੇ ਫਿਰਦੇ ਹਾਂ। ਕਲਯੁੱਗ ਜਿਵੇਂ ਸਾਨੂੰ ਨਚਾਈ ਜਾਂਦਾ, ਉਵੇਂ ਨੱਚੀ ਜਾਂਦੇ ਹਾਂ। ਕਈ ਤਰੀਕਿਆਂ ਨਾਲ ਕਲਯੁੱਗ ਸਾਨੂੰ ਭਟਕਾਉਂਦਾ, ਗੁਰੂ ਦੇ ਚਰਨਾਂ ਤੋਂ ਦੂਰ ਕਰਦਾ, ਪਰ ਅਸੀਂ ਆਪਣੇ ਪਰਮਾਤਮਾ ਜੀ ਤੋਂ ਕਦੇ ਵੀ ਦੂਰ ਨਹੀਂ ਹੋਣਾ। ਹਰ ਵੇਲੇ ਆਪਣੇ ਸਾਹ ਦੇ ਨਾਲ ਵਾਹਿਗੁਰੂ ਵਾਹਿਗੁਰੂ ਨਾਮ ਜਪਦੇ ਹੀ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।